ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਬਾਰੇ। ਜਥੇਦਾਰ ਹਰਪ੍ਰੀਤ ਸਿੰਘ ਨੂੰ ਜਦੋਂ ਬਾਦਲਾਂ ਨੇ ਅਕਾਲ ਤਖਤ ਜਾਂ ਸਾਹਿਬ ਦਾ ਐਕਟਿੰਗ ਜਥੇਦਾਰ ਨਿਯੁਕਤ ਕੀਤਾ ਤਾਂ ਇਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ। ਇਹਨਾਂ ਨੇ ਆਉਂਦਿਆਂ ਸਾਰ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜ਼ਿਕਰ ਕੀਤਾ ਅਤੇ ਜਗ੍ਹਾ ਜਗ੍ਹਾ 'ਤੇ ਜਾ ਕੇ ਜਿੱਥੇ ਵੀ ਕਿਤੇ ਲੋੜ ਪੈਂਦੀ ਸੀ ਜਾਂ ਪ੍ਰੋਗਰਾਮ ਹੁੰਦਾ ਸੀ, ਸੰਤਾਂ ਦੇ ਸ਼ਹੀਦੀ ਸਮਾਗਮ ਹੋਵੇ ਜਾਂ ਉਹਨਾਂ ਜਨਮ ਦਿਹਾੜਾ ਹੋਵੇ, ਇਹ ਸੰਤਾਂ ਦੇ ਬਾਰੇ ਬਹੁਤ ਹੀ ਬੇਖੌਫੀ ਦੇ ਨਾਲ ਬੋਲਦੇ ਰਹੇ। ਇਹਨਾਂ ਨੇ ਇੱਕ ਆਪਣੇ ਇੰਟਰਵਿਊ 'ਚ ਕਿਹਾ ਵੀ ਮੈਂ ਆਪਣੇ ਸਿਧਾਂਤਾਂ ਤੋਂ ਜਾਣੀ ਕਿ ਥਿੜਕੂੰਗਾ ਨਹੀਂ, ਮੈਂ ਸੰਤਾਂ ਨੂੰ ਜਾਣੀ ਕਿ ਪ੍ਰਣਾਮ ਕਰਦਾ ਰਹੂੰਗਾ, ਸ਼ਹੀਦ ਮੰਨਦਾ ਅਤੇ ਮੰਨਦਾ ਰਹੂੰਗਾ। ਅਤੇ ਇਹਨੇ ਬਹੁਤ ਵਧੀਆ ਉਪਰਾਲਾ ਕੀਤਾ। ਉਹ ਤੋਂ ਬਾਅਦ ਸਾ ਆਪਣੇ ਸਾਰਿਆਂ ਦੇ ਸਾਹਮਣੇ ਹੀ ਆ, ਬਾਦਲਾਂ ਨੂੰ ਕਟਾਰੇ ਦੇ ਵਿੱਚ ਖੜ੍ਹਾ ਕਰਨ ਵਾਲਾ ਵੀ ਗਿਆਨੀ ਹਰਪ੍ਰੀਤ ਸਿੰਘ ਹੀ ਆ, ਜਿਨ੍ਹਾਂ ਬਾਦਲਾਂ ਨੇ ਇਹ ਗੱਲ ਮੰਨੀ, ਉੱਥੇ ਕਬੂਲ ਕੀਤੀ ਅਕਾਲ ਤਖਤ ਸਾਹਿਬ 'ਤੇ ਖਲੋ ਕੇ ਵੀ ਜਿੰਨੇ ਕਤਲ ਕੀਤੇ ਆ ਜਿਹੜੇ ਮਹਾਰਾਜ ਦੇ ਸਰੂਪਾਂ ਦੀ ਬੇਇੱਜ਼ਤੀ ਦਾ ਬਦਲਾ ਲੈਣ ਵਾਸਤੇ, ਜੋ ਵੀ ਉਹਨਾਂ ਦਾ ਉਹਨਾਂ ਦੀ ਜੋ ਕਰਨ ਵਾਸਤੇ ਆਪਣਾ ਫੈਸਲਾ ਲੈਣ ਵਾਸਤੇ ਮਹਾਰਾਜ ਦੀ ਸਰੂਪਾਂ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਵਾਸਤੇ ਜਿੰਨੇ ਵੀ ਸਿੰਘ ਸੰਘਰਸ਼ ਦੇ ਸ਼ਹੀਦ ਹੋਏ ਆ, ਉਹਨਾਂ ਦਾ ਵੀ ਕਾਤਲ ਮੈਂ ਆ। ਮਹਾਰਾਜ ਦੀ ਬੇਇੱਜ਼ਤੀ ਕਰਾਉਣ ਦੇ ਵਿੱਚ ਵੀ ਮੇਰਾ ਹੱਥ ਆ ਅਤੇ ਮਹਾਰਾਜ ਦੇ ਉੱਤੇ ਜਿਹੜੇ ਬਰ ਬਰਗਾੜੀ ਜਾਂ ਹੋਰ ਵੀ ਕਿਤੇ ਜਿੱਥੇ ਕਿਤੇ ਸਿੰਘ ਇਨਸਾਫ ਦੀ ਮੰਗ ਕਰਦੇ, ਉਹਨਾਂ ਦੇ ਗੋਲੀ ਚਲਾਉਣ ਵਾਲਾ ਵੀ ਮੈਂ ਹਾਂ, ਮੇਰਾ ਮੇਰਾ ਹੀ ਹੱਥ ਸੀ ਵਿੱਚ। ਇਹ ਬਾਦਲ ਨੇ ਕਬੂਲ ਕੀਤਾ। ਇਹਦੇ ਇਹਦੇ ਬਹੁਤ ਹੀ ਸ਼ਲਾਘਾਯੋਗ ਸੀਗਾ ਹਰਪ੍ਰੀਤ ਸਿੰਘ ਦਾ ਕਦਮ ਹੀ। ਇਹਨਾਂ ਦੇ ਕਹਿਣ 'ਤੇ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਉਹਨਾਂ ਨੂੰ ਸਜ਼ਾ ਵੀ ਸੁਣਾਈ, ਉਹਨਾਂ ਨੇ ਜਾਣੀ ਕਿ ਤਨਖਾਹ ਵੀ ਲਾ ਤਨਖਾਹੀਏ ਕਰਾਰ ਦਿੱਤਾ, ਉਹਨਾਂ ਤਨਖਾਹ ਭੁਗਤੀ ਵੀ। ਪਰ ਜਦੋਂ ਇਹਨਾਂ ਨੇ ਅਕਾਲੀ ਦਲ ਨਵਾਂ ਬਣਾਇਆ ਅਤੇ ਨਵੇਂ ਅਕਾਲੀ ਦਲ ਬਣਾਇਆ ਸੀ ਅਤੇ ਸਾਡਾ ਕੰਮਾਂ ਕਾਜਾਂ ਦੇ ਵਿੱਚ ਅਜੇ ਅਸੀਂ ਵੀ ਵਧਾਈ ਦੇਣੀ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਵਧਾਈ ਦਈਏ ਵੀ ਤੁਸੀਂ ਇੱਕ ਨਵਾਂ ਅਕਾਲੀ ਦਲ ਬਣਾ ਕੇ ਬਾਦਲਾਂ ਦੇ ਬਰਾਬਰ 'ਤੇ ਖੜ੍ਹਾ ਕੀਤਾ, ਤੁਸੀਂ ਪੰਥ ਨੂੰ ਸੇਧ ਦਓਗੇ। ਪਰ ਅਜੇ ਵਧਾਈ ਦੇਣ ਦਾ ਸਾਨੂੰ ਮੌਕਾ ਵੇਂਹਦੇ ਫਿਰਦੇ ਅਸੀਂ ਪ੍ਰੋਗਰਾਮ ਬਣਾਉਣੇ ਸੀ, ਕੋਈ ਵੀਡੀਓ ਪਾਉਣੀ ਸੀ ਵੀ ਇਹਨਾਂ ਵਧਾਈ ਦੇ ਕੇ ਇਹਨਾਂ ਨੇ ਇਹਨਾਂ ਨੂੰ ਸ਼ਲਾਘਾਯੋਗ ਕਦਮ ਕੀਤਾ ਇਹਨਾਂ ਨੇ, ਚਲੋ ਕੋਈ ਨਾ ਕੋਈ ਚੰਗਾ ਕੰਮ ਕਰਨਗੇ। ਭਾਵੇਂ ਕਿ ਬਾਦਲਾਂ ਨੇ ਚੱਟੇ ਵੱਟੇ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਉਹਨਾਂ ਨੇ ਤਾਂ ਸਿੱਝੇ ਸਿੱਝੇ ਪੰਥ ਉਹਨਾਂ ਦੇ ਉਹਨਾਂ ਉਹਨਾਂ ਦੇ ਰੰਗ ਚੜ੍ਹਿਆ ਸੀ ਬਾਦਲਾਂ ਦਾ, ਕਿਉਂ ਦਿੱਲੀ ਦੇ ਆਰ ਐਸ ਐਸ ਦਾ ਰੰਗ ਇਹਨਾਂ ਚੜ੍ਹਿਆ ਬੜਾ, ਉਹਨਾਂ ਨੇ ਸਿੱਝੇ ਸੀ ਉੱਤਰਦਾ ਉੱਤਰਦਾ ਉਤਰਨਾ ਸੀ, ਪਤਾ ਨਾ ਵੀ ਉਤਰਦਾ ਸ਼ਾਇਦ। ਪਰ ਹਰਪ੍ਰੀਤ ਸਿੰਘ ਤੇ ਲੱਗਦਾ ਸੀ ਇਹ 'ਤੇ ਬੜੀ ਆਸ ਸੀ ਵੀ ਇਹ ਪੰਥ ਨੂੰ ਸੇਧ ਦੇਣਗੇ। ਪਰ ਇੱਕ ਪਾਸੇ ਤਾਂ ਸੰਤ ਜਰਨੈਲ ਸਿੰਘ ਨੂੰ ਪੰਥ ਦਾ ਮਹਾਨ ਸ਼ਹੀਦ ਮੰਨਦੇ ਆ, ਦੂਸਰੇ ਪਾਸੇ ਸੰਤਾਂ ਨੂੰ ਸ਼ਹੀਦ ਕਰਾਉਣ ਵਾਲਾ ਹਰਚੰਦ ਸਿੰਘ ਲੌਂਗੋਵਾਲ ਉਹਦੀ ਬਰਸੀ 'ਤੇ ਜਾ ਕੇ ਉਹਨੂੰ ਸ਼ਹੀਦ ਦੱਸ ਰਿਹਾ ਸੀ। ਇਹ ਆਪਣਾ ਦੋਹਰਾ ਮਾਪਦੰਡ ਜਿਹੜੇ ਕਲੀਅਰ ਕਰਨ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕੌਮ ਦੇ ਮਹਾਨ ਸ਼ਹੀਦ ਮੰਨਦੇ ਆ ਕਿ ਲੌਂਗੋਵਾਲ ਨੂੰ ਮੰਨਦੇ ਆ। ਇਹ ਲੌਂਗੋਵਾਲ ਦੀ ਬਰਸੀ 'ਤੇ ਜਾ ਕੇ ਉਹਨਾਂ ਨੂੰ ਸ਼ਹੀਦ ਸ਼ਹੀਦ ਕਹਿ ਗਏ। ਇਹਨਾਂ ਨੇ ਸਾਰੇ ਹੀ ਸਿੱਖਾਂ ਦੀ ਭਾਵਨਾਵਾਂ ਦੇ ਉੱਤੇ ਪਾਣੀ ਫੇਰਤਾ। ਜਿਹੜਾ ਇਹਨਾਂ ਦੇ ਆਸ ਸੀ ਥੋੜ੍ਹੀ ਬਹੁਤੀ, ਉਹ ਹੀ ਬੁਝ ਗਈ।
ਅਜੇ ਵੀ ਕਲੀਅਰ ਕਰਨ ਵੀ ਉਹ ਮੇਰੇ ਕੋਲ ਗਲਤੀ ਹੋ ਗਈ। ਜੇ ਤੇ ਮਾਫੀ ਪੰਥ ਖਾਲਸਾ ਪੰਥ ਕੋਲ ਮਾਫੀ ਮੰਗਦਾ ਵਾ ਹਰਪ੍ਰੀਤ ਸਿੰਘ, ਫੇਰ ਤੇ ਇਹਦੇ ਵੇਖਿਆ ਜਾਊਗਾ, ਇਹਨੂੰ ਨਾਲ ਰਲਾਇਆ ਜਾ ਸਕਦਾ ਪੰਥ ਦੇ ਵਿੱਚ। ਤੇ ਜੇ ਫਿਰ ਵੀ ਉਹਨਾਂ ਨੂੰ ਸ਼ਹੀਦ ਕਹੂਗਾ ਜਾ ਕੇ, ਇਹ ਕੱਲ੍ਹ ਨੂੰ ਤੇ ਬੇਅੰਤੇ ਦੇ ਨੂੰ ਵੀ ਕਹਿ ਦੂਗਾ ਵੀ ਸ਼ਹੀਦ ਆ, ਬਰਨਾਲੇ ਨੂੰ ਵੀ ਕਹੂਗਾ ਸ਼ਹੀਦ ਆ। ਇਹ ਜਿਨ੍ਹਾਂ ਨੇ ਕੌਮ ਕੌਮ ਦਾ ਨੁਕਸਾਨ ਕੀਤਾ। ਹੁਣ ਬਰਨਾਲੇ ਸਾਹਿਬ ਨੇ ਤੇ ਯਾਨੀ ਕਿ ਇੱਕ ਤੇ ਬਲੈਕ ਥੰਡਰ ਜਿਹੜਾ ਕਰਾਇਆ ਬਾਅਦ ਦੇ ਵਿੱਚ ਅਠਾਸੀ ਦੇ ਵਿੱਚ, ਉਹ ਬਰਨਾਲੇ ਨੇ ਕਰਾਇਆ। ਪਹਿਲਾਂ ਚਲੋ ਕਾਂਗਰਸ ਨੇ ਕਰਾਇਆ ਸੀ, ਹੁਣ ਉਹਨੂੰ ਵੀ ਸ਼ਹੀਦ ਕਹੂਗਾ ਇਹ। ਇਹਨਾਂ ਨੂੰ ਕਹੋ ਆਪਣਾ ਜਿਹੜਾ ਆਪਣਾ ਸਟੈਂਡ ਕਲੀਅਰ ਕਰਨ ਵੀ ਸੰਤ ਜਰਨੈਲ ਸਿੰਘ ਦੀ ਸੋਚ ਦੇ ਨਾਲ ਆ ਕਿ ਲੌਂਗੋਵਾਲ ਦੀ ਸੋਚ ਦੇ ਨਾਲ ਆ। ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।